ਤੇ ਲਓ ਜੀ, ਇੱਧਰ ਆਪਣੀ, ਲਓ ਜੀ, ਟੂਟੀ ਆ ਗਈ ਆਪਣੀ। ਆਪਾਂ ਇਹਨੂੰ ਇਹਦੇ ਵਿੱਚ ਲਾ ਦਿੱਤਾ ਟੈਂਕੀ ਵਿੱਚ। ਉੱਪਰਲੀ ਟੈਂਕੀ ਭਰ ਗਈ, ਆਪਾਂ ਥੱਲੇ ਵਾਲੀ ਟੈਂਕੀ ਵੀ ਭਰਦੇ ਆਂ। ਤੇ ਇੱਧਰ ਆਪਾਂ ਦੂਜੀ ਪਾਈਪ ਲਾਈ ਹੋਈ ਹੈਗੀ ਛੋਟੀ, ਤੇ ਆਪਾਂ ਇਹਨੂੰ ਛੱਡ ਕੇ ਆਪਾਂ ਪੌਦਿਆਂ 'ਚ ਪਾਣੀ ਪਾਉਣੇ ਆ। ਆਪਾਂ ਇਹ ਪੌੜੀਆਂ 'ਚ ਰੱਖ ਦਿੱਤੇ, ਮੁਰਗੀਆਂ ਦੇ ਬੱਚੇ ਰੱਖੇ ਹੋਏ ਆ ਜੀ, ਉਹ ਤੋੜ ਦਿੰਦੇ ਆ ਬੂਟੇ। ਤੇ ਲਓ ਜੀ, ਇੱਧਰ ਆਪਣੀ ਅੰਗੂਰਾਂ ਦੀ ਵੇਲ ਵੀ ਹਰੀ ਹੋ ਚੁੱਕੀ ਆ, ਬਹੁਤ ਵਧੀਆ। ਤੇ ਲਓ ਜੀ, ਆਪਣੇ ਇੱਧਰ ਮੁਰਗੀਆਂ ਦੇ ਬੱਚੇ ਰੱਖੇ ਹੋਏ ਆ ਇਹਦੇ ਵਿੱਚ। ਤੇ ਲਓ ਜੀ, ਆਪਣੀ ਟੈਂਕੀ ਭਰੀ ਜਾ ਰਹੀ ਹੈ, ਟੂਟੀ ਆ ਗਈ। ਤੇ ਲਓ ਜੀ, ਟੂਟੀ ਚਲੀ ਗਈ ਤੇ ਆਪਾਂ ਲੱਗੇ ਮੋਟਰ ਬੰਦ ਕਰਨ। ਆਪਾਂ ਲੱਗੇ ਵਿਹੜਾ ਧੋਣ ਜੀ ਥੱਲੇ ਵਾਲੀ ਟੂਟੀ ਨਾਲ। ਇਹ ਆਪਣਾ ਜਮੈਣ ਦਾ ਬੂਟਾ ਜੀ। ਆਪਾਂ ਇਹਦੇ ਉੱਤੇ ਪਾਣੀ ਛਿੜਕ ਦਿੰਦੇ ਹਾਂ ਥੋੜ੍ਹਾ ਜਿਹਾ।
ਤੇ ਲਓ ਜੀ, ਆਪਾਂ ਵਿਹੜਾ ਧੋ ਦਿੱਤਾ, ਵਿਹੜੇ ਦੀ ਵੀ ਸਾਫ ਸਫਾਈਆ ਕਰ ਦਿੱਤਾ। ਦੇਖੋ ਜੀ ਬਾਹਰ ਦਾ ਮਾਹੌਲ, ਪਿੱਪਲ ਹਰਾ ਹਰਾ ਪਿਆ।